ਇਨਕਲਾਬ! ਬੋਲੇ ਸੋ ਨਿਹਾਲ। ਕਿਸੇ ਮੁੰਡੇ ਦਾ ਫੋਨ ਡਿੱਗ ਪਿਆ। ਆ ਫੋਟੋ ਵੀ ਲੱਗੀ ਆ ਉਹਦੀ। ਕਿਸੇ ਮੁੰਡੇ ਦਾ ਫੋਨ ਹੈ, ਕੀ ਕਰਦੇ ਆ? ਇਨਕਲਾਬ! ਕੀ ਬੋਲਾਂ ਹੁਣ ਮੈਂ, ਕੀ ਬੋਲਾਂ ਮਾਝੇ ਵਾਲਿਓ, ਕੀ ਬੋਲਾਂ ਹੁਣ ਮੈਂ? ਐਮਐਲਏ ਸਾਹਿਬ ਬੈਠੇ ਐ, ਲਾਲਜੀਤ ਭੁੱਲਰ ਬੈਠਾ ਜਿਹੜਾ ਕੈਂਡੀਡੇਟ ਹੈ। ਫਿਰ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਹੋ? ਵਾਹ ਬਈ ਵਾਹ। ਅੱਜ ਮੈਂ ਮਾਝੇ ਜੀ ਸੀ, ਮਜੀਠੇ, ਅਜਨਾਲੇ, ਚੁਗਾਵਾਂ, ਜੰਡਿਆਲਾ, ਰਈਆ, ਤੁਹਾਡੇ ਕੋਲੇ ਆ ਗਿਆ। ਤੀਰ ਨਿਸ਼ਾਨੇ ਤੇ, ਤੀਰ ਨਿਸ਼ਾਨੇ ਤੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਤਰੀਕ ਨੂੰ ਜੋ ਝਾੜੂ ਵਾਲਾ ਬਟਨ ਦੱਬੋਗੇ, ਤੁਹਾਡੀ ਡਿਊਟੀ ਖਤਮ, ਮੇਰੀ ਡਿਊਟੀ ਸ਼ੁਰੂ, ਲਾਲਜੀਤ ਦੀ ਡਿਊਟੀ ਸ਼ੁਰੂ। ਦਿੱਲੀ ਜਾਊਗਾ ਤੁਹਾਡਾ ਪੁੱਤ, ਜਦੋਂ ਦਿੱਲੀ ਜਾ ਕੇ ਪਾਰਲੀਮੈਂਟ 'ਚ ਗੱਜੂਗਾ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਇੱਕ ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ ਕੋਈ। ਮਾਝੇ ਦੀ ਸ਼ਕਤੀ ਦਿੱਲੀ ਭੇਜੋ। ਸੋ ਵੀਰੋ, ਏਕਾ ਰੱਖਿਓ, ਵੋਟ ਨਾ ਖਰਾਬ ਕਰ ਲਿਓ ਇੱਧਰ ਉੱਧਰ। ਆਪਣੇ ਕੋਲ ਹੀ ਹੈ ਸਰਕਾਰ ਤਿੰਨ ਸਾਲ ਅੱਗੇ, ਉਦੋਂ ਪੰਜ ਸਾਲ ਫੇਰ ਅੱਗੇ, ਉਦੋਂ ਪੰਜ ਸਾਲ ਫੇਰ ਅੱਗੇ। ਆਪਣੇ ਕੋਲ ਹੀ ਹੈ, ਲੋਕਾਂ ਦੀ ਪਹਿਲੀ ਵਾਰ ਤਾਂ ਸਰਕਾਰ ਬਣੀ ਹੈ। ਕੰਮ ਤਾਂ ਆਪਾਂ ਹੀ ਕਰਨੇ ਆ। ਇੱਧਰ ਉੱਧਰ ਵੋਟ ਨਾ ਖਰਾਬ ਕਰ ਲਿਓ। ਲਾਲਜੀਤ ਨੂੰ ਪਾ ਕੇ ਵੋਟ ਦਾ ਵੀ ਮੁੱਲ ਪਵਾਓ, ਔਰ ਨਾਲ ਉਹ ਤੋਂ ਬਾਅਦ ਫਿਰ ਕੰਮ ਕਰਨ ਦਾ ਨਜ਼ਾਰਾ ਮੈਨੂੰ ਵੀ ਆਊਗਾ ਕਿ ਹਾਂ ਬਈ।
ਸਮਝ ਲਓ, ਝਾੜੂ ਦਾ ਬਟਨ ਦੱਬੋਗੇ, ਸਮਝ ਲਓ ਵੋਟ ਮੈਨੂੰ ਪੈ ਰਹੀ ਹੈ, ਮੈਨੂੰ। ਮੇਰੀ ਮੇਰੀ ਸਵਾ ਦੋ ਸਾਲ ਦੀ ਇਮਾਨਦਾਰੀ, ਜਿਹਦੀ ਸਹੁੰ ਨਹੀਂ ਖਾਂਦੇ ਤੁਸੀਂ, ਮੈਨੂੰ ਪੈ ਰਹੀ ਹੈ। ਮੈਂ ਦੱਸੂ ਫਿਰ ਇਹਨਾਂ ਨੂੰ, ਜਿੰਨਾ ਚਿਰ ਮੈਂ ਇਹਨਾਂ ਦੀ ਜੜ ਨਹੀਂ ਪੁੱਟਦਾ, ਓਨਾ ਚਿਰ ਮੈਂ ਅੱਕਦਾ ਨਹੀਂ, ਥੱਕਦਾ ਨਹੀਂ। ਮੈਂ ਤਾਂ ਹਰੇਕ ਤੇ ਜਾਊਂਗਾ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਸੁਖਬੀਰ ਮਜੀਠੀਏ ਤੇ ਵਿਰਸੇ ਹੋਰਾਂ ਨੇ ਪੋਚੀ ਹੈ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ। ਹਾਏ ਜਦੋਂ ਜਦੋਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ ਚਾਰ ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ, ਇਨਕਲਾਬ।
ਤਰਨਤਾਰਨ ਵਾਲਿਓ, ਤੁਸੀਂ ਬੜਾ ਮਾਣ ਤੇ ਸਤਿਕਾਰ ਦਿੱਤਾ, ਬੜਾ ਪਿਆਰ ਦਿੱਤਾ, ਤੇ ਆ ਜਿਹੜਾ ਤੁਹਾਡੇ ਭਰਾ ਦਾ ਗਲ ਬੈਠਾ, ਸਵੇਰੇ ਪੰਜ ਵਜੇ ਤੋਂ ਲੋਕਾਂ ਦੇ ਵਿੱਚ ਜਾਣ ਲੱਗ ਪੈਂਦੇ ਆ, ਰਾਤ ਦੇ ਦੋ ਦੋ ਵੱਜਦੇ ਆ, ਭਾਵੇਂ ਮੈਡੀਸਨ ਦਵਾਈਆਂ ਲੈ ਕੇ ਬੋਲੀ ਦਾ ਤਾਂ ਵੀ ਗਲਾ ਉਸੇ ਤਰ੍ਹਾਂ ਖਰਾਬ ਹੈ। ਤੁਹਾਡੇ ਪਿਆਰ ਨੂੰ, ਤੁਹਾਡੇ ਸਤਿਕਾਰ ਨੂੰ ਸਜਦਾ ਕਰਦੇ ਆ। ਉਹ ਤਰਨਤਾਰਨ ਵਾਲਿਓ, ਸਭ ਤੋਂ ਵਧਾ ਦਿਓਗੇ ਲੀਡ, ਜਿਤਾ ਦਿਓਗੇ ਤਰਨਤਾਰਨ ਵਾਲਿਓ? ਅੱਜ ਮਾਝੇ ਦੇ ਵਿੱਚ ਮਾਨ ਸਾਹਿਬ ਨੇ ਮਜੀਠੇ, ਜੰਡਿਆਲੇ, ਰਈਏ, ਤਰਨਤਾਰਨ, ਬਾਬੇ ਬਕਾਲੇ ਜਿੱਤ ਦੇ ਝੰਡੇ ਗੱਡ ਤੇ, ਤੇ ਜਿੱਤ ਦੇ ਝੰਡੇ ਇੱਕ ਜੂਨ ਨੂੰ ਤੁਹਾਂ ਗੱਡਣੇ ਆ। ਚੜਾ ਦਿਓ ਝੰਡੇ। ਬੋਲੇ ਸੋ ਨਿਹਾਲ।